ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਡਾਕਟਰ ਸਾਹਿਬ ਕੋਲ ਪਹੁੰਚ ਚੁੱਕੇ ਜੀ ਪਿੰਡ ਵੱਡੇ ਸਭਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਜ਼ਦੀਕ ਇਹਨਾਂ ਨੂੰ ਹਰੀਕੇ ਪੈਂਦਾ ਜੀ। ਮਾੜਾ ਕੈਮਰਾ ਘੁਮਾ ਦਿਓ। ਅੱਜ ਵੀ ਡਾਕਟਰ ਸਾਹਿਬ ਬਹੁਤ ਸੋਹਣੇ ਸੋਹਣੇ ਵਹਿੜਾਂ ਲੈ ਕੇ ਆਂਦੀਆਂ, ਨਾਲ ਆਇਰ ਸ਼ਹਿਰ, ਜਰਸੀ ਜੁਰਸੀ, HF cross. ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ।
ਸਤਿ ਸ਼੍ਰੀ ਅਕਾਲ ਸੰਦੀਪ ਭਾਈ,
ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਕਿਰਪਾ ਜੀ ਗੁਰੂ ਰਾਮਦਾਸ ਦੀ, ਬਾਬਾ ਬੁੱਢਾ ਸਾਹਿਬ ਜੀ ਦੀ।
ਉੱਡ ਗਏ ਟਾਈਮ ਸਿਰ।
ਇਸ ਤਰ੍ਹਾਂ ਹੀ ਬਸ ਕਿਰਪਾ ਮਾਲਕ। ਤੁਸੀਂ ਆਖਿਆ ਪਰਸੋਂ ਵੀਡੀਓ ਪਾਉਣੀ ਆ।
ਹਾਂਜੀ, ਹਾਂਜੀ।
ਤੇ ਮੈਂ ਵੀ ਤੁਹਾਡੀ ਜ਼ੁਬਾਨ ਤੇ ਰਿਹਾ ਵੀ ਤੁਸੀਂ ਤੇ ਇੱਕ ਦਿਨ ਵੈਸੇ ਲੇਟ ਕਰਦੇ ਮੰਨ ਲਿਆ। ਜੇ ਤੁਸੀਂ ਉਧਰ ਕਹਿ ਕੇ ਗਏ ਪਰਸੋਂ ਪਾਉਣੀ ਤੇ ਮੈਂ ਤੀਜੇ ਦਿਨ ਫੇਰ ਵੀਡੀਓ ਪਾ ਦਈਏ।
ਅੱਜ ਵੀ ਸੰਦੀਪ ਭਾਜੀ, ਅੱਜ ਹੀ ਆ ਜਾਣੀ ਵੀਡੀਓ।
ਅੱਜ ਦੀ ਅੱਜ ਹਾਂਜੀ, ਅੱਜ ਆਪਣੇ ਤੋਂ ਦੋਂਦੀਆਂ ਵੀ ਹੈਗੀਆਂ।
15 ਜੀ।
ਕਈ ਨਾ ਵੀਰ ਭੈਣ ਭਰਾ ਨਾ ਆਪਾਂ ਡਿਮਾਂਡ ਕਰਦੇ, ਦੋਂਦੀ ਲਿਆ ਕੇ ਦਿਓ, ਚੌਗੀ ਲਿਆ ਕੇ ਦਿਓ, ਛਿੱਗੀ ਲਿਆ ਕੇ ਦਿਓ।
ਹਾਂ।
ਆਪਣੇ ਤੋਂ ਐਰ ਸ਼ਹਿਰ, ਗਰਲੈਂਡੋ, HF ਸਾਰੀਆਂ, ਕੋਈ ਮੇਰਾ ਵੀਰ ਨਾਰਾਜ਼ ਨਾ ਹੋਵੇ।
ਸਾਰੀਆਂ।
ਉਹਨਾਂ ਪਿਛਲੀ ਰੀ ਨਾ ਸੰਦੀਪ ਭਾਜੀ ਮਾਲ ਘੱਟ ਸੀ ਤੇ ਗਾਹਕ ਤੁਹਾਨੂੰ ਪਤਾ ਜ਼ਿਆਦਾ ਸੀ।
ਬਿਲਕੁਲ, ਬਿਲਕੁਲ।
ਤੇ ਮਾਲ ਪੂਰਾ ਹੋਣ ਨਹੀਂ ਡਿਆ।
ਬਿਲਕੁਲ।
ਕੱਲ ਵੀ ਨਾ ਇੱਕ ਵਹਿੜਾਂ ਸੀ, ਦੋ ਜਰਸੀਆਂ ਬੜੇ ਟੌਪ ਦੀਆਂ।
ਹਾਂਜੀ।
ਜਿੱਦ ਨਾਲ ਲੈ ਕੇ ਮੈਂ ਨਹੀਂ ਵੀਡੀਓ 'ਚ ਪਾਉਣੀਆਂ, ਉਹ ਡੈਡੀ ਦੇ ਕਹਿੰਦੇ ਚੱਲ ਵੀਡੀਓ 'ਚ ਪਾਓਗੇ, ਉਹ ਜਿੱਦ ਕਰਕੇ ਕਹਿੰਦੇ ਸੀ ਹੁਣੇ ਖੜਨੀਆਂ, ਰਾਤ ਲੈ ਗਏ ਆ। ਚਲੋ ਆਪਣੇ ਘਰ ਹੀ ਗਈਆਂ ਕਾਰ ਆ ਜਿਹੜੀਆਂ, ਮਹਾਰਾਜ ਤੰਦਰੁਸਤੀ ਰੱਖੇ।
ਬਸ ਜੀ, ਬਸ। ਬਿਲਕੁਲ ਜੀ, ਬਿਲਕੁਲ।
ਇਹਨਾਂ ਦੇ ਲੈ ਸੰਗਰਾਂਦ ਦਾ ਦਿਹਾੜਾ ਵਾ।
ਹਾਂਜੀ,
ਬਾਬਾ ਬੁੱਢਾ ਸਾਹਿਬ ਸਾਰਿਆਂ ਤੇ ਕਿਰਪਾ ਕਰੇ, ਜਿਹੜੇ ਦੇਸਾਂ ਵਿਦੇਸਾਂ 'ਚ ਬੈਠੇ ਲੋਕ ਉਹਨਾਂ ਦੇ ਚੜ੍ਹਦੀਆਂ ਕਲਾ ਹੀ ਮਹਾਰਾਜ
ਬਸ ਜੀ, ਬਸ, ਬਸ। ਬਸ ਜੀ, ਬਸ। ਤੇ ਕਰੀਏ ਸ਼ੁਰੂ ਡਾਕਟਰ ਸਾਹਿਬ?
ਕਰੀਏ ਜੀ।
ਆ ਜਾਓ ਜੀ, ਆ ਜਾਓ, ਲਿਆਓ ਫੜਾ ਦਿਓ। ਡਾਕਟਰ ਸਾਹਿਬ, ਇਹ ਸੂਈ ਹੈ ਜੀ?
ਆ ਵੇਖੋ ਸੰਦੀਪ ਭਾਜੀ, ਸੂਈ, ਇਹੋ ਜਿਹੀ ਗਾਂ ਦੀ ਤਾਰੀਫ ਕਰਨੀ ਆਪਾਂ ਕੀ ਕਰਨੀ ਆ? ਮਾਲਕ ਦੀ ਕਿਰਪਾ, ਰੰਗ ਭਾਗ ਲੱਗੇ ਆ, 22 ਲੀਟਰ ਬੋਲਾ।
22 ਕਿਲੋ ਬੋਲਾ।
ਤੇ ਵੇਖੋ ਫਿਰ ਪੂਰੇ ਰਿਕਾਰਡ ਵਾਲੀ, ਤੀਜੇ ਦਿਨ ਦੀ ਸੂਈ ਆ ਤੇ ਰਿਕਾਰਡ ਵੇਖੋ, ਏਡੀਆਂ ਏਡੀਆਂ ਕੁਆਲਟੀਆਂ, ਬਿਊਟੀਆਂ।
ਬਿਲਕੁਲ, ਬਿਲਕੁਲ, ਲਓ ਜੀ।
ਇਹ ਤੋਂ ਤੇ ਰੱਬ ਦਾ ਨਾਂ ਹੀ ਹੈ।
ਬਾਕੀ ਰੱਬ ਦਾ ਨਾਂ ਹੀ ਹੈ। ਵਹਿੜ ਹੀ ਬਹੁਤ ਚੰਗੀ ਡਾਕਟਰ ਸਾਹਿਬ, ਦਿਖੀ ਜਾਂਦੀ ਆ।
ਏਡੀਆਂ ਏਡੀਆਂ ਵਹਿੜਾਂ ਤੁਹਾਨੂੰ ਪਤਾ ਕਿੱਥੋਂ ਮਿਲਣੀਆਂ? ਸਿਰਫ ਬੁਰਜ ਮਿਲਕ ਫਾਰਮ ਤੋਂ।
ਬਿਲਕੁਲ ਜੀ।
ਸੰਦੀਪ ਭਾਜੀ।
ਹਾਂਜੀ।
ਸਹੀ ਜਿਹੜਾ 32 ਲੀਟਰ ਇਹਨੇ ਕੱਢਿਆ, ਆਖਣ ਨੂੰ ਜਿੱਡਾ ਮਰਜ਼ੀ 45, 48, ਜਿੱਡਾ ਮਰਜ਼ੀ ਕਰੀਏ, ਉਹ ਫਾਇਦਾ ਨਹੀਂ ਕੋਈ, ਦਿਖਣ ਡਈ ਆ ਵਹਿੜ ਕੀ ਆ।
ਬੱਚਾ ਮਗਰ ਬੱਚੀ?
ਇਹਦੇ ਮੇਲ ਕਾਫ ਬੱਚਾ ਜੀ।
ਮੇਲ ਕਾਫ ਆ, ਲੈ।
ਪਰਸੋਂ ਸੂਈ ਆ ਜੀ।
ਨਹੀਂ, ਵਹਿੜ ਬਹੁਤ ਚੰਗੀ ਹੈ ਜੀ।
ਇਹ ਤੋਂ ਤੇ ਰੱਬ ਦਾ ਨਾਂ ਹੀ ਆ।
ਐਂਡ ਹੈ ਜੀ, ਐਂਡ। ਆ ਜਾਓ ਜੀ, ਆ ਜਾਓ।
ਇਹ ਤੋਹਫੇ ਤੁਹਾਨੂੰ ਬੁਰਜ ਮਿਲਕ ਫਾਰਮ 'ਚ ਮਿਲਣੇ।
ਬਿਲਕੁਲ ਜੀ।
ਹਾਂਜੀ, ਹਾਂਜੀ।
ਹਾਂਜੀ, ਡਾਕਟਰ ਸਾਹਿਬ ਬੋਲੋ।
ਸੰਦੀਪ ਭਾਜੀ, ਇਹ ਨਹੀਂ ਕਿ ਵਹਿੜ ਵੱਡੀ ਆ ਤੇ ਆਪਾਂ 1.5 ਮੰਗ ਲਈਏ, 40 ਮੰਗ ਲਈਏ, 30 ਵੀ ਨਹੀਂ ਮੰਗਣੀ, 25 ਵੀ ਨਹੀਂ ਮੰਗਣਾ, 20 ਵੀ ਨਹੀਂ, 15 ਦੀ ਦੇਣੀ ਜੇ ਬਸ।
ਹਾਂਜੀ। 15 ਦੀ?
ਹਾਂ।
1 ਲੱਖ 15। ਚਲੋ।
ਹਾਂਜੀ।
ਜਾਣ ਦਿਓ।
ਇਹ ਛੋਟਾ ਸਿੱਧੀਆਂ ਹੀ ਆ।
ਛੋਟ।
ਇਹ ਸੰਦੀਪ ਭਾਜੀ ਜਰਸੀ ਜੇ।
ਹਾਂਜੀ।
ਡੈਨਮਾਰਕ ਦੀ ਆ।
ਅੱਛਾ।
ਤੇ ਚੌਗੀ ਵੱਛੀ ਜੇ।
ਚਾਰ ਦੰਦ।
ਫਿਰ ਏਡੀਆਂ ਏਡੀਆਂ ਜਰਸੀਆਂ ਕਿਤੇ ਛੋਟੀ ਨਹੀਂ ਆ, ਕਿੱਡੀ ਹਾਈਟ ਆ।
ਹਾਂ।
ਲਓ ਜੀ। HF ਦਾ ਮੁਕਾਬਲਾ ਕਰਦੇ ਕਿ ਨਹੀਂ?
ਕਰਦੀ ਭਾਜੀ, ਚਾਰ
ਦੇਖੋ, ਚਾਰੇ ਦੰਦ ਆ ਜੀ। ਇਹ ਕਹਿਣਾ ਨਹੀਂ ਆ, ਇੱਕ ਕਹਿ ਦੇਣਾ ਤੇ ਇੱਕ ਕਰਨਾ।
ਡਾਕਟਰ ਸਾਹਿਬ, ਕਿੰਨੇ ਟਾਈਮ ਹੋ ਗਿਆ ਸੂਈ ਨੂੰ? ਬੋਲਾ ਅੱਛਾ, ਅੱਜ ਹੀ ਸੂਈ ਆ।
ਇਹ ਅੱਜ ਹੀ ਸੂਈ ਆ ਸੰਦੀਪ। ਜੇਰ ਜੂਰ ਪੈ ਗਈ ਤੇ ਵੇਖੋ ਤੋਹਫਾ।
ਵਾਹ ਜੀ ਵਾਹ, ਵੇਖੋ।
ਇਹ ਤੋਂ ਉੱਤੇ ਤੇ ਤੁਹਾਨੂੰ ਪਤਾ ਹੀ ਆ, ਐਂਡ ਜਰਸੀ। ਵੱਡੇ ਕੱਦ ਦੀ, ਇਹ ਨਹੀਂ ਕੋਈ ਆਊਗਾ ਮੇਰਾ ਵੀਰ, ਭੈਣ ਭਰਾ ਦੇ ਛੋਟਾ ਜਿਹਾ ਕੱਦ, ਫੁੱਲ ਹਾਈਟ, ਫੁੱਲ ਲੈਂਥ।
ਇਹ ਨਸਲ ਬਹੁਤ ਆ ਵਹਿੜ ਦੇ ਜੀ।
ਬਰੀਡ ਚੈੱਕ ਕਰਾਓ। ਪੂਰੀ ਰਿਕਾਰਡ ਕਿੰਨੀ ਆ ਸੰਦੀਪ ਭਾਜੀ? ਏਡੀ ਏਡੀਆਂ ਜਰਸੀਆਂ ਕਦੇ ਘਰ ਘਰ ਬੱਝੀਆਂ?
ਬਿਲਕੁਲ, ਕਿੱਥੇ ਜੀ ਲੱਭਦੀਆਂ ਇਹੋ ਜਿਹੀਆਂ।
ਬੜੇ ਤੋਹਫੇ।
ਤੇ ਡਾਕਟਰ ਸਾਹਿਬ, ਫਿਰ ਇਹਦਾ ਮੁੱਲ ਜੀ?
ਇਹ ਆਪਾਂ ਸੰਦੀਪ ਭਾਜੀ ਜਿੰਨਾ ਮਰਜ਼ੀ ਕਰ ਲਈਏ, ਇਹ 95,000 ਦੀ ਦੇਣੀ, ਇਹਦੇ ਮਗਰ ਮੇਲ ਕਾਫ ਜੇ।
ਠੀਕ ਆ। ਹਾਂ, ਨਹੀਂ, 95,000 ਦੀ।
ਹਾਂਜੀ।
ਚਲੋ।
ਤੇ ਆ ਆਪਾਂ ਤੋਹਫਾ ਵਿਖਾ ਦਈਏ ਹੁਣ ਸੰਦੀਪ ਭਾਜੀ।
ਇਹ ਗੱਭਣ ਆ?
ਹਾਂਜੀ, ਨਹੀਂ, ਸੂਈ।
ਅੱਛਾ, ਸੂਈ।
ਵੇਖੋ ਫਿਰ।
ਆਇਰ ਸ਼ਹਿਰ।
ਐਰ ਸ਼ਹਿਰ ਤੇ ਕੀ ਫਿਟਿੰਗ, ਲੇਵਾ ਕਿਹੜਾ ਏ। ਹੁਣ ਸੰਦੀਪ ਭਾਜੀ 16 ਲੀਟਰ ਬੋਲਾ।
ਅੱਛਾ।
ਤੇ ਲੈਂਥ ਚੈੱਕ ਕਰਵਾਓ, ਬਰੀਡ ਵੇਂਸ।
ਇਹ ਜਦੋਂ ਪਿਸ਼ਾਬ ਕਰਦੀ ਤੇ ਉੱਤੇ ਚੱਡੇ ਤੇ ਪੈਂਦਾ ਵਾ, ਇੰਨਾ ਲੇਵਾ ਇਹ ਕਰਮਾਂ ਵਾਲੀ ਨੂੰ ਲੱਗਾ।
ਦੱਸੀ ਨਸਲ ਵੈੜ ਤੇ ਪੂਰੀ ਆ ਜੀ।
ਹਾਂਜੀ, ਵੈੜ ਛਿੱਗੀ ਵੈੜ ਆ।
ਤੇ ਕਿੰਨਾ ਬੋਲਾ ਜੀ ਹੁਣ?
ਇਹਦੇ ਥੱਲੇ 16-17 ਲੀਟਰ ਬੌਹਲੀ ਪੱਕੀ ਆ। ਐਵੇਂ ਕਹਿਣ ਨੂੰ ਜਿੰਨਾ ਮਰਜ਼ੀ ਕਹਿ ਦਈਏ, ਦਿਹਾੜੀ ਡੰਗ ਦੀ ਸੂਈ ਆ।
ਹਾਂਜੀ, ਹਾਂਜੀ।
ਸਹੀ ਜਿਹੜਾ ਪਿਛਲੇ ਸੂਏ ਇਹਨੇ 24-25 ਲੀਟਰ ਦੁੱਧ ਚਵਾਇਆ ਵਾ।
ਠੀਕ ਆ।
ਵੈੜ ਵੇਖੋ, ਕੱਲੀ ਆਊ ਗੱਡੀ ਦੇ ਵਿੱਚ।
ਨਹੀਂ, ਨਹੀਂ, ਠੀਕ ਆ ਫਿਰ।
ਤੇ ਸੰਦੀਪ ਭਾਜੀ, ਜੇ ਇਹਦੇ ਮੁੱਲ ਦੀ ਗੱਲ ਕਰੀਏ, ਤੇ ਇਹ ਆਪਾਂ 90,000 ਦੀ ਦੇ ਦਾਂਗੇ।
ਹਾਂਜੀ। 90,000 ਦੀ।
ਕਰਨਾ ਐਵੇਂ ਫਾਇਦਾ ਨਹੀਂ ਉਹਦਾ ਕੋਈ। ਉਹ ਚੋਂ ਵੀ 2000 ਮਾਨ ਕਰ ਦਾਂਗੇ।
ਚਲੋ।
88 ਦੀ।
88 ਆ, ਚੱਲਣ ਦੋ। ਨਹੀਂ, ਵੈੜ ਵੀ ਬਹੁਤ ਚੰਗੀ ਹੈ ਜੀ।
ਮੇਰੇ ਕੁਆਲਿਟੀ। ਵਾਲਾ ਇੱਧਰ ਦੇਖੋ, ਕਿੱਡੇ ਕੱਦ ਕਾਠ ਦੀ। ਇਹ ਨਹੀਂ ਵੀ ਕੋਈ ਕਹੂ ਮੇਰਾ ਵੀਰ ਭੈਣ ਭਰਾ ਆਨਲਾਈਨ ਮੰਗਾਉਣੀ ਆ, ਪਹਿਲੀ ਵਾਰੀ ਕੋਈ ਨਹੀਂ ਆਇਆ ਇੱਥੇ। ਸਾਰੀਆਂ ਆਨਲਾਈਨ ਭੇਜੀਆਂ, ਕੋਈ ਉਲਾਂਭਾ ਦੇ ਦੇ ਕਹਿ ਦੇ।
ਬਿਲਕੁਲ, ਬਿਲਕੁਲ।
ਸੋਨੇ ਵਰਗਾ ਮਾਲ ਦੇਣਾ ਵਾ, ਸੋਨੇ ਵਰਗਾ ਕੰਮ ਕਰਨਾ ਵਾ।
ਹਾਂਜੀ।
ਇਹ ਸੰਦੀਪ ਭਾਜੀ, ਅੱਜ ਮੇਰੇ ਖਿਆਲ ਨਾਲ ਮੈਨੂੰ ਲੱਗਦਾ ਵੀ ਸਾਰੇ ਵੱਛੇ ਹੀ ਆ।
ਹਾਂਜੀ। ਅੱਛਾ, ਆ ਵੀ ਜੀ ਸੂਈ ਆ?
ਇਹ ਤਾਜ਼ੀ ਸੂਈ ਆ।
ਹਾਂਜੀ।
ਇਹਨੂੰ ਤੀਜਾ ਦਿਨ ਜੇ, 12 ਲੀਟਰ ਬੋਲਾ ਜੇ।
12 ਕਿਲੋ ਬੋਲਾ।
ਹਾਂਜੀ।
ਠੀਕ ਆ।
ਤੇ ਇਹ ਆਪਾਂ ਨਾ ਸਿੱਧੀ ਪਹਿਲੇ ਵੀਡੀਓ 'ਚ ਕਹਿ ਦੇਣੇ, 60,000 ਦੀ ਦੇ ਦਾਂਗੇ।
60,000 ਦੇਣੀ ਆ।
ਹਾਂਜੀ।
ਚਲੋ।
ਤੇ ਵੇਖੋ ਫਿਰ ਨਗੀਨਾ।
ਬਿਲਕੁਲ ਜੀ, ਬਿਲਕੁਲ।
ਟੌਪ ਦਾ।
ਥਣ ਈ ਬੜਾ ਜ਼ਬਰਦਸਤ।
ਥਣ ਬੜਾ ਸੋਹਣਾ, ਚਵਾਈ ਐਨ ਪਾ ਪਾਈ ਆ।
ਅੱਛਾ, ਬਾਕੀ
ਪੋਲੀ ਰੂੰ ਵਰਗੀ।
ਪਾ ਪਾਈ ਆ। ਤੇ ਡਾਕਟਰ ਸਾਹਿਬ, ਇਹਦਾ ਮੁੱਲ?
ਇਹ ਤਾਂ ਦੱਸਿਆ ਜੀ, 60 ਦੀ ਦੇ ਦਾਂਗੇ।
60,000, ਚਲੋ ਠੀਕ ਆ। ਤੇ ਆਹ ਜੀ, ਇਹ ਦੋ ਦੰਦ ਹੋਣੀ ਆ।
ਭਾਜੀ, ਦੋਂਦੀ ਵੱਛੀ ਵੇਖੋ ਫਿਰ। ਨਗੀਨਾ ਹੀ ਆ।
ਹੁਣੇ ਸੂਈ ਆ ਜੀ।
ਇਹ ਵੇਖੋ ਫਿਰ ਫਿਟਿੰਗ ਫਿਕਸ ਲੇਵੇ ਦੀ।
ਪਾ ਤੀ ਆ ਜੀ। ਨਸਲ ਪੂਰੀ ਨਸਲ।
ਵੇਖੋ, ਨਸਲ ਚੈੱਕ ਕਰਵਾਉਣ ਵਾਲੀ ਆ। ਅੱਜ ਇੱਕ ਤੋਂ ਇੱਕ ਵਿਖਾ ਦੇਣੀ ਆ।
ਹਾਂ, ਵਾਕਈ ਗੱਲ ਸਹੀ ਹੈ ਜੀ।
ਖੁਸ਼ ਹੋਣ ਜਿਹੜੇ ਮੇਰੇ ਵੀਰ ਭੈਣ ਭਰਾ ਵੀਡੀਓ ਵੇਖ ਕੇ, ਜਿਨ੍ਹਾਂ ਨਹੀਂ ਵੀ ਲੈਣੀਆਂ ਉਹ ਵੀ ਕਹਿੰਦੇ ਮਾਲ ਬੜਾ ਸੋਹਣਾ ਜੀ।
ਬਿਲਕੁਲ, ਬਿਲਕੁਲ ਜੀ, ਕੁਆਲਿਟੀ ਹੈ ਵੈੜਾਂ ਦੀ ਪੂਰੀ।
ਕੁਆਲਿਟੀ, ਕੁਆਲਿਟੀ ਵੇਖੋ ਫਿਰ, ਫੇਸ ਕੁਆਲਿਟੀ।
ਫੇਸ ਕੁਆਲਿਟੀ ਵੇਖ।
ਮਹਾਰਾਜ ਨੇ ਰੰਗ ਭਾਗ ਲਾਏ ਆ।
ਨਸਲ ਵੇਖ ਲਓ ਡਾਕਟਰ ਸਾਹਿਬ ਕਿੰਨੀ।
ਖੁੱਲ੍ਹੀ ਘੁੰਮਦੀ ਫਾਰਮ ਦੇ ਵਿੱਚ। ਨਸਲ ਬਹੁਤ ਜ਼ਿਆਦਾ।
ਨਸਲ ਪੂਰੀ ਹੈ।
ਅਜੇ ਸੂ ਸਵਾਦ ਦੇ ਵਿੱਚ ਆਈ ਆ, 2-4 ਦਿਨ ਪਹਿਲੋਂ ਸੂਈ, ਵੈੜ ਚੰਗੀ ਆ।
ਹਾਂਜੀ। ਤੇ ਡਾਕਟਰ ਸਾਹਿਬ, ਇਹਦਾ ਮੁੱਲ?
ਇਹ ਸੰਦੀਪ ਭਾਜੀ, ਮੁੱਲ ਜੋ ਮਰਜ਼ੀ ਕਰ ਲਈਏ, 90 ਦੇ ਦਾਂਗੇ।
90,000 ਦੀ, ਚਲੋ ਜਾਣ ਦੋ।
ਇਹਦੇ ਹੱਥ ਵੱਛੀ ਜੇ।
ਅੱਛਾ, ਵੱਛੀ ਆ।
ਪਾਈਪਰ ਦੀ।
ਪਾਈਪਰ ਦੀ ਵੱਛੀ ਆ ਗਈ।
ਵੇਖੋ ਫਿਰ।
ਨਹੀਂ, ਵੱਛੀ।
ਵੱਛੀ ਦੇ ਚੈੱਕ ਕਰੋ।
ਹਾਂ।
ਟੌਪ ਕਲਾਸ।
ਟੌਪ ਕਲਾਸ ਵੱਛੀ ਹੈ ਜੀ।
ਵੱਛੀ ਦਾ ਇੱਕ ਆ ਗਈ, ਚਲੋ ਮਹਾਰਾਜ ਨੇ ਰੰਗ ਭਾਗ ਲਾਏ, ਜਿਹੜੇ ਮੇਰੇ ਵੀਰ ਚਾਹੁੰਦੇ ਵੀ ਵੱਛੀ ਵਾਲੀ ਮਿਲ ਜੇ।
ਤੇ ਆਹ ਜੀ?
ਇਹ ਜੀ ਬਾਹਮਣ ਸਿੰਘਾਂ ਤੋਂ ਆਈ ਆ।
ਅੱਛਾ, ਠੀਕ ਆ।
ਰਾਮ ਵੀ ਲਿਖਿਆ ਉੱਤੇ।
ਗੱਭਣ।
ਗੱਭਣ ਜੇ, ਆ ਵੇਖੋ, ਕਿਸੇ ਨੇ ਮਹਿੰਦੀ ਨਾਲ।
ਆ ਨਾਮ ਲਿਖਿਆ ਕਿਸੇ ਨੇ ਨਾ। ਚਲੋ ਕੋਈ ਬਿਲਕੁਲ, ਬਿਲਕੁਲ, ਬਿਲਕੁਲ।
ਰੱਬ ਦਾ ਨਾਮ ਲਿਖਿਆ। ਤੇ ਸਨੋਮੈਨ ਦੀ ਆ।
ਅੱਛਾ, ਪੂਰੀ ਆ ਜੀ।
ਨਸਲ ਵੇਖ ਲਓ, ਕੁਆਲਿਟੀ ਕਿਹੜੀ ਆ। ਬਰੀਡ ਬਹੁਤ ਜ਼ਿਆਦੀ ਆ। ਤੇ ਬਾਕੀ ਸੰਦੀਪ ਭਾਜੀ, ਇਹਦੇ ਦਿਨ 10 ਪਏ ਜੇ। ਹਾਂ। ਤੇ ਟਿੱਪਣ ਟਪਾ ਦੇ ਵਿੱਚ ਇੱਕ ਨੰਬਰ ਦੀ, ਭੂਰ ਛੱਟੇ ਦੀ ਆਪਣੀ ਗਰੰਟੀ ਆ।
ਠੀਕ ਆ।
ਲਾਹ ਕੇ ਭਾਵੇਂ ਟਿੱਪ ਲੇ, ਤਸੱਲੀ ਕਰ ਲੇ, ਨਾ ਚੰਗੀ ਲੱਗੇ ਵਾਪਸ ਭੇਜ ਦੇ, ਆਪਾਂ ਨੂੰ ਕੋਈ ਚੱਕਰ ਹੀ ਨਹੀਂ ਆ।
ਬਿਲਕੁਲ ਜੀ।
ਭਾਰ ਪਿੱਛੇ ਦੀ ਵੀ ਆਪਣੀ ਗਰੰਟੀ ਉਹ ਸੁਣਦਾ।
ਚੰਗੀ ਚੰਗੀ ਵੈੜ ਆ।
ਤੋ ਨਸਲ, ਫੇਸ ਕੁਆਲਿਟੀ ਇੱਧਰ ਕਰਾਓ, ਇਹਦੀ ਬੂਥੀ ਚੈੱਕ ਕਰਾਓ ਤੇ ਕਿੰਨੀ ਫੇਸ ਕੁਆਲਿਟੀ ਸੋਹਣੀ ਆ। ਵੇਖੋ ਫਿਰ ਬਰੀਡ।
ਬਸ ਠੀਕ।
ਇਹ ਬਰੀਡਾਂ ਸਿਰਫ ਇੱਥੇ ਹੀ ਮਿਲਣੀਆਂ।
ਬਿਲਕੁਲ। ਹਾਂਜੀ।
ਇਹ ਸੰਦੀਪ ਭਾਜੀ 85 ਦੇ ਦਾਂਗੇ ਮੁੱਲ।
85,000 ਦੀ। ਹਾਂਜੀ। ਚਲੋ ਜਾਣ ਦਿਓ।
ਤੇ ਆਹ ਜੀ ਫਿਰ ਇਹ ਵੀ ਗੱਭਣ ਆ?
ਇਹ ਗੱਭਣ ਜੇ, ਵੇਖੋ ਫਿਰ ਪਲਾਟ ਹੀ ਲਾਈ ਫਿਰਦੀ ਕਰਮਾਂ ਵਾਲੀ।
ਮੈਂ ਨਾ ਇਹ ਵੀ ਐਂਡ ਕਰਾਈ ਬੈਠੀ।
HF ਦਾ ਕ੍ਰਾਸ ਆ, ਗਰਮੀ ਦੀ ਜਾਨ ਤੇ ਸਿਆਲ ਚ ਚਲੋ ਨਜ਼ਾਰੇ ਦੇਣੇ ਦੇਣੇ ਕਰਮਾਂ ਵਾਲੀ ਨੇ।
ਬਿਲਕੁਲ ਦੇਣੇ ਦੇਣੇ ਆ।
ਲੇਵਾ ਓਨੀ ਗਾੜ ਤੇ ਓਨੀ ਪਛਾੜ। ਇਹ ਜਦੋਂ ਤਿਆਰੀ ਚ ਆਈ ਨਾ ਸੰਦੀਪ ਭਾਜੀ, ਆਂਹਦੇ ਵੀ ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ। ਹਾਂ। ਹੁਣੇ ਵੇਖੋ ਕੀ ਰੰਗ ਭਾਗ ਲਾਏ ਆ।
ਮੈਂ ਨਾ ਐਂਡ ਕਰਾਇਆ। ਤੇ ਥਣ ਵੇਖ ਲਓ ਪ੍ਰੋਪਰ।
ਥਣ ਕਿੰਨਾ ਕੁਆਲਿਟੀ ਵਾਲਾ ਲੱਗਾ ਹੈ
ਜਿਹੜਾ ਪ੍ਰੋਪਰ ਲੱਗਿਆ, ਅਗਲੇ ਥਣ ਵੱਡੇ ਤੇ ਪਿਛਲੇ ਛੋਟੇ।
ਹਾਂਜੀ, ਹਾਂਜੀ। ਜਿਹੜੇ ਮੇਰੇ ਵੀਰ ਮੰਗਦੇ, ਕਈ ਵਾਰੀ ਉਲਟੇ ਹੁੰਦੇ ਕਈ ਵਾਰੀ। ਹਾਂ। ਜਿਹੜੇ ਥਣ ਸਹੀ ਆ।
ਆ ਦੇਖ, ਠੀਕ ਆ।
ਥਣਾਂ ਦੀ ਇੱਕ ਨੰਬਰ ਦੀ।
ਇੱਕ ਨੰਬਰ, ਬਿਲਕੁਲ।
ਤੇ ਬਾਕੀ ਇਹਨੇ ਵੀ ਸੰਦੀਪ ਭਾਜੀ 2-4 ਦਿਨ ਹੀ ਮੇਰੇ ਖਿਆਲ ਨਾਲ ਕੱਢੂਗੀ।
ਕੱਢੂ, ਇੰਨੇ ਕੁ।
ਪਿਛਲੇ ਸੂਏ ਜਿਹੜਾ ਐਵੇਂ ਝੂਠ ਮਾਰਨ ਨੂੰ ਜਿੰਨਾ ਮਰਜ਼ੀ ਮਾਰ ਲਈਏ, ਉਹਨੇ ਵੀ 20 ਲੀਟਰ ਕੱਢਿਆ ਤੇ ਇਹਨੇ 20 ਲੀਟਰ। ਆਖਣ ਨੂੰ ਜਿੰਨਾ ਮਰਜ਼ੀ ਕਹਿ ਦਈਏ, ਉਹਦਾ ਗਲਤ ਕੰਮ ਨਹੀਂ ਕਰਨਾ ਆਪਾਂ। ਥਣ ਲੇਵਾ ਦੱਸਣੀ ਦਾ ਕਰਮਾਂ ਵਾਲੀ ਦਾ ਵੀ ਕਿੰਨੇ ਦੁੱਧ ਵਾਲੀ ਆ। ਤੂੰ ਤੱਕ ਲੇਵਾ ਲੱਗਾ। ਇਹ ਵੀ 85 ਦੇ ਦਾਂਗੇ।
85,000। ਹਾਂਜੀ। ਚੱਲਣ ਦੋ।
ਆਹ ਵੇਖੋ, ਇਹਦੀ ਫੇਸ ਕੁਆਲਿਟੀ ਚੈੱਕ ਕਰੋ।
ਇਹ ਵੀ ਦੋ ਦੰਦ?
ਨਹੀਂ, ਇਹ ਛਿੱਗੀ ਜਦੋਂ, ਇਹਦੀ ਫੇਸ ਕੁਆਲਿਟੀ ਬੜੀ ਚੰਗੀ ਆ।
ਮੈਂ ਨਾ ਬੋਦੀ ਵਾਲੀ ਵੈੜ ਆ ਜੀ ਪੂਰੀ, ਆ ਵੇਖ। ਹਾਂ।
ਫੁੱਲ ਬਰੀਡ। ਇਹ ਮਾਲ ਜਿਹੜਾ ਨਾ ਸੋਨੇ ਵਰਗਾ ਆਪਾਂ ਵੇਚਣਾ ਵਾ, ਸਾਫ ਸੁਥਰਾ ਕੰਮ ਕਰਨਾ ਜਿੰਨਾ ਚਿਰ ਵੀ।
ਕਰ ਲਓ ਮਾੜਾ ਬੰਦ ਜੀ। ਹਾਂਜੀ।
ਤੇ ਬਾਕੀ ਸੰਦੀਪ ਭਾਜੀ ਆਪਣਾ ਤੁਹਾਨੂੰ ਪਤਾ ਜੱਦੀ ਪੁਸ਼ਤੀ ਵਪਾਰ ਦਾ ਕੰਮ, ਇਹ ਨਹੀਂ ਵੀ ਹੁਣ ਜਿਹੜੀ ਵੀਡੀਓ, ਆਪਣਾ ਸ਼ੁਰੂ ਤੋਂ ਹੀ।
ਸ਼ੁਰੂ ਤੋਂ ਹੀ।
ਹਾਂਜੀ, ਗੱਡੀਆਂ ਜਦੋਂ ਭਰਦੇ ਆ।
ਕਿੰਨਾ ਟਾਈਮ ਹੋ ਗਿਆ ਜੀ, ਮੈਂ ਗਾਂਹ ਤਿੰਨ ਪੀੜ੍ਹੀ ਚੱਲ ਪਈ ਤੁਹਾਡੀਆਂ।
ਹਾਂਜੀ, ਹਾਂਜੀ, ਚੱਲ ਪਈ।
ਗਾਂਹ ਕਿਹੜੇ ਟਾਈਮ ਗਾਂਹ ਗੁਜਰਾਤ ਦਾ ਕੰਮ ਕਰਨ ਲੱਗੇ ਪਏ ਆ।
ਹਾਂਜੀ, ਹਾਂਜੀ। ਤੇ ਬਾਕੀ ਇਹਨੇ ਦਿਨ 8 ਲੈ ਜਾਣੇ ਜੇ। ਕੁਆਲਿਟੀ ਬਹੁਤ ਜ਼ਿਆਦੀ, ਨਸਲ ਚੰਗੀ ਆ, ਮਹਾਰਾਜ ਸੁੱਖ ਰੱਖੇ। ਇਹ ਆਪਾਂ ਇਹ ਵੀ 80 ਦੀ ਦੇਣੀ, ਹਾਂ ਨਾ।
80,000 ਦੀ, ਹਾਂ ਨਾ।
ਬਿਲਕੁਲ, ਛੋਟਾ ਹੀ ਮੁੱਲ ਕੀਤਾ ਜੇ।
ਠੀਕ ਆ, ਲਓ ਜੀ।
ਤੇ ਬਾਕੀ ਸੰਦੀਪ ਭਾਜੀ, ਹਾਂਜੀ। ਪਿੰਡ ਆਪਣਾ ਵੱਡੇ ਸਭਰਾ ਵਾ। ਹਾਂਜੀ। ਕਈ ਮੇਰੇ ਵੀਰ ਭੈਣ ਭਰਾ ਪੁੱਛ ਲੈਂਦੇ ਵਾਰ-ਵਾਰ, ਪਿੰਡ ਕਿਹੜਾ, ਪਿੰਡ ਕਿਹੜਾ, ਪਿੰਡ ਕਿਹੜਾ। ਉਹਦਾ ਨਹੀਂ ਪਤਾ। ਬਾਕੀ ਇਹ ਵੀ ਨਾ ਭਾਰ ਪਿੱਛੇ ਦੀ, ਥਣ ਦੀ ਪੂਰੀ ਗਰੰਟੀ ਜੇ।
ਚਲੋ ਠੀਕ ਹੈ।
ਹਾਂਜੀ।
ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਸਤਿ ਸ਼੍ਰੀ ਅਕਾਲ।